SMZ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਗੀਤਾ ਮਾਤਾ ਮੰਦਿਰ ਦੇ ਦਰਸ਼ਨ ਕਰਾਵਾਂਗੇ ਤੇ ਇੱਥੇ ਦੀ ਜਿਹੜੀ ਖੂਬਸੂਰਤੀ ਆ ਉਹ ਤੁਹਾਨੂੰ ਦਿਖਾਵਾਂਗੇ ਔਰ ਮੰਦਿਰ ਦੇ ਵਿੱਚ ਕਿੰਨੇ ਕੁ ਸ਼ਰਧਾਲੂ ਆਉਂਦੇ ਨੇ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਔਰ ਮੰਦਿਰ ਦੇ ਵਿੱਚ ਕਿਹੜੇ ਕਿਹੜੇ ਪ੍ਰੀਕਾਸ਼ਨਸ ਵਰਤੇ ਜਾਂਦੇ ਨੇ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਤੁਹਾਨੂੰ ਇੱਥੇ ਗੀਤਾ ਮਾਤਾ ਮੰਦਿਰ ਦੇ ਦਰਸ਼ਨ ਦਿਖਾਵਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਨਰਾਤੇ ਚੱਲ ਰਹੇ ਨੇ। ਨਰਾਤਿਆਂ ਦੇ ਵਿੱਚ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ ਲੱਖਾਂ ਹੀ ਸ਼ਰਧਾਲੂ ਨਾਲ ਸਿਰ ਝੁਕਾਉਂਦੇ ਨੇ, ਸਜਦਾ ਕਰਦੇ ਨੇ, ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀਆਂ ਮੰਗਦੇ ਨੇ। ਇਸ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਦੇ ਜਿਹੜੇ ਪਹੁੰਚੇ ਨੇ ਸ਼ਰਧਾਲੂ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਹਾਂਜੀ ਮੈਮ, ਕੀ ਨਾਮ?
जय माता दी। रागनी टंडन।
ਜੀ ਮੈਡਮ, ਨਰਾਤੇ ਚੱਲ ਰਹੇ ਨੇ, ਤੁਸੀਂ ਇੱਥੇ ਮੰਦਿਰ ਮੱਥਾ ਟੇਕਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਨਰਾਤਿਆਂ ਨੂੰ ਲੈ ਕੇ?
महामाई के नवरात्रे हैं और साल में दो बड़े नवरात्रे यही आते हैं, चैत के नवरात्रे हैं और मैंने भी व्रत रखा है। महामाई सबके ऊपर अपनी कृपा दृष्टि बनाए रखे और सबको देवी के मंदिर में आके नतमस्तक होना चाहिए ताकि देवी का आशीर्वाद और उनके परिवार पे सुख शांति हमेशा बनी रहे।
ਇਸ ਸੰਬੰਧ ਵਿੱਚ ਅਸੀਂ ਹੋਰ ਵੀ ਗੱਲਬਾਤ ਕਰਾਂਗੇ, ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਨੇ।
ਜੈ ਮਾਤਾ ਦੀ।
ਕੀ ਕਹਿਣਾ ਚਾਹੁੰਦੇ ਹੋ ਆਂਟੀ ਇਹ ਨਰਾਤਿਆਂ ਨੂੰ ਲੈ ਕੇ?
ਅਸੀਂ ਤਾਂ ਇਸ ਏਰੀਏ ਦੇ ਵਿੱਚ ਰਹਿੰਦੇ ਹਾਂ 30 ਸਾਲ ਤੋਂ। ਅਸੀਂ ਤਾਂ ਇੱਥੇ ਇਸ ਤਰ੍ਹਾਂ ਨੇ ਜਿਸ ਤਰ੍ਹਾਂ ਸਭ ਸਾਨੂੰ ਜਾਣਦੇ ਹੈ, ਸਭ ਮੂਰਤੀਆਂ ਸਾਡੀਆਂ ਵਾਕਫ ਹੈ। ਨਰਾਤੇ ਦਾ ਅਸੀਂ ਆਉਣਾ ਹੀ ਆਉਣਾ, ਕਿਉਂਕਿ ਜੋਤਾਂ ਜਦ ਜਗਦੀਆਂ, ਮੇਰੇ ਹਸਬੈਂਡ ਇੱਥੇ ਦੇ ਸੈਕਟਰੀ ਹੈਗੇ ਆ ਅਤੇ ਉਹਨਾਂ ਨੇ ਤਾਂ ਸਾਰਾ ਕਰਦੇ ਆ ਜਦੋਂ ਫਿਰ ਅਸੀਂ ਤਾਂ ਇੱਥੇ ਆ ਕੇ ਹਾਜ਼ਰੀ ਲਗਾਉਣੀ ਹੀ ਲਗਾਉਣੀ। ਮਾਤਾ ਰਾਣੀ ਸਭ ਨੂੰ।
ਗੱਲ ਕੀਤੀ ਜਾਵੇ ਪਹਿਲਾਂ ਵਾਂਗੂ ਹੀ ਜਿੱਦਾਂ ਇੱਥੇ ਕਰਾਊਡ ਹੁੰਦਾ, ਪਹਿਲਾਂ ਵਾਂਗੂ ਹੀ ਰਸ਼ ਹੁੰਦਾ ਆ, ਜਿੱਦਾਂ ਹੁਣ ਕਾਫੀ ਟਾਈਮ ਲੋਕਾਂ ਦੇ ਵਿੱਚ ਇਕੱਠ ਨਹੀਂ ਕੀਤਾ ਜਾਂਦਾ?
ਹਾਂਜੀ, ਹੁਣ ਇਕੱਠ ਪਹਿਲੇ ਤਾਂ ਨਹੀਂ ਸੀ, ਹੁਣ ਫਿਰ ਵੀ ਥੋੜ੍ਹਾ ਬਹੁਤਾ ਫਰਕ ਪੈ ਰਿਹਾ, ਲੇਕਿਨ ਹੁਣ ਫਿਰ ਦੁਬਾਰਾ ਤੀ ਡਬਲ ਫਿਰ ਉਹੀ ਪ੍ਰੋਬਲਮ ਆ ਰਹੀ ਕਰੋਨਾ ਦੀ, ਫਿਰ ਲੋਕ ਡਰ ਜਾਂਦੇ ਆ ਫਿਰ ਥੋੜ੍ਹਾ, ਲੇਕਿਨ ਫਿਰ ਵੀ ਮਨ 'ਚ ਹੁੰਦਾ ਕਿ ਚੱਲ ਇੱਕ ਵਾਰੀ ਜਾ ਆਉਂਦੇ ਹਾਂ। ਸਾਡੇ ਮੰਦਰ 'ਚ ਤਾਂ ਕੋਈ ਪ੍ਰੋਬਲਮ ਨਹੀਂ, ਖੁੱਲ੍ਹਾ ਡੁੱਲਾ ਵਾ, ਕੋਈ ਹਵਾ ਹੁਵਾ ਬਥੇਰੀ ਸੋਹਣੀ ਹੈ ਕਿਤੇ, ਹਾਂ, सैनिटाइज भी होता सारा दिन, यहाँ पे कोई ऐसी दिक्कत नहीं, हमें तो आके अच्छा लगता।
ਕੀ ਮੈਸੇਜ ਦੇਣਾ ਚਾਹੁੰਦੇ ਮੈਡਮ ਬਾਕੀਆਂ ਨੂੰ ਜਿਹੜੇ ਨਹੀਂ ਆ ਪਾ ਰਹੇ, ਜਿਹੜੇ ਡਰ ਰਹੇ ਨੇ ਘਰਾਂ ਦੇ ਵਿੱਚ ਬੈਠੇ?
बहुत ही सिंपल बात है, वैसे तो कोरोना महामारी चल रही है, उसके चलते हुए आपको अपनी प्रिकॉशंस लेनी बेस्ट है सबसे पहले। और देवी तो अपना रूप, अपना आशीर्वाद किसी भी रूप में आके देती हैं। अगर आप मंदिर में नहीं आ सकते हो, अपने घर पे बैठ के भी देवी की साक्षात पूजा कर सकते हो।
ਇਹ ਨੌ ਗ੍ਰਹਿਾਂ ਦੀਆਂ ਤਸਵੀਰਾਂ ਨੇ। ਨੌ ਗ੍ਰਹਿ ਇਸ ਮੰਦਿਰ ਦੇ ਵਿੱਚ ਬਿਰਾਜਮਾਨ ਕੀਤੇ ਹੋਏ ਨੇ। ਨੌ ਗ੍ਰਹਿਾਂ ਦੀਆਂ ਅਲੱਗ-ਅਲੱਗ ਦਿਸ਼ਾਵਾਂ ਨੂੰ ਲੈ ਕੇ ਜਿਹੜੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀਆਂ ਤਸਵੀਰਾਂ ਨੇ, ਇਹ ਨੌ ਗ੍ਰਹਿਾਂ ਦੀਆਂ ਤਸਵੀਰਾਂ ਨੇ। ਇਹ ਹਰੇਕ ਅਲੱਗ-ਅਲੱਗ ਦਿਸ਼ਾ ਦੇ ਵਿੱਚ ਬਣਾਇਆ ਹੋਇਆ। ਸੂਰਿਆ ਗ੍ਰਹਿ, ਮੰਗਲ ਗ੍ਰਹਿ, ਰਾਹੂ ਗ੍ਰਹਿ ਔਰ ਚੰਦਰਮਾ ਗ੍ਰਹਿ, ਕੇਤੂ ਗ੍ਰਹਿ।
ਅਲੱਗ-ਅਲੱਗ ਗ੍ਰਹਿਾਂ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਇੱਕ ਸ਼ਨੀ ਗ੍ਰਹਿ, ਅਲੱਗ-ਅਲੱਗ ਪ੍ਰਤਿਮਾ ਬਣਾਈਆਂ ਹੋਈਆਂ ਨੇ ਇਸ ਮੰਦਿਰ ਦੇ ਵਿੱਚ। ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਬਹੁਤ ਹੀ ਖੂਬਸੂਰਤ, ਬਹੁਤ ਹੀ ਪਿਆਰਾ ਮੰਦਿਰ ਬਣਾਇਆ ਹੋਇਆ ਹੈ। ਇਹ ਤੁਸੀਂ ਦੇਖ ਸਕਦੇ ਹੋ, ਮੰਦਿਰ ਦੇ ਵਿੱਚ ਬਕਾਇਦਾ ਹਵਨ ਕੁੰਡ ਵੀ ਬਣਾਇਆ ਹੋਇਆ ਹੈ, ਜਿੱਥੇ ਸ਼ਰਧਾਲੂ ਆਣ ਕੇ ਪੂਰੀ ਹਵਨ ਵੀ ਕਰਵਾ ਸਕਦੇ ਨੇ। ਤੇ ਬਹੁਤ ਹੀ ਪਿਆਰੀਆਂ ਪਿਆਰੀਆਂ ਜਿਹੜੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ ਭਗਵਾਨ ਦੀਆਂ, ਇਹ ਤੁਸੀਂ ਦਰਸ਼ਨ ਕਰ ਰਹੇ ਹੋ ਗਣੇਸ਼ ਜੀ ਦੇ। ਔਰ ਇਸ ਤੋਂ ਇਲਾਵਾ ਇੱਕ ਸ਼ਨੀ ਧਾਮ ਬਣਾਇਆ ਹੋਇਆ ਹੈ, ਉਹਦਾ ਦੇ ਵੀ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਮੰਦਿਰ ਦੇ ਅੰਦਰ ਸ਼ਨੀ ਧਾਮ ਬਣਾਇਆ ਹੋਇਆ ਹੈ, ਜਿਹੜੀਆਂ ਤੁਹਾਨੂੰ ਤਸਵੀਰਾਂ ਸ਼ਨੀ ਦੇਵ ਮਹਾਰਾਜ ਦੀਆਂ ਦਿਖਾ ਰਹੇ ਹਾਂ। ਥੋੜ੍ਹਾ ਹੋਰ ਅੱਗੇ ਵਧਦੇ ਹਾਂ ਤੇ ਉੱਥੇ ਅੱਗੇ ਜਾ ਕੇ ਤੁਹਾਨੂੰ ਹਨੂਮਾਨ ਜੀ, ਬਾਲਾ ਜੀ ਦੇ ਦਰਸ਼ਨ ਹੁੰਦੇ ਨੇ। ਉਹਨਾਂ ਦੀ ਇੱਥੇ ਮੂਰਤੀ ਸਥਾਪਿਤ ਕੀਤੀ ਹੋਈ ਹੈ, ਇਹਨਾਂ ਦੇ ਦਰਸ਼ਨ ਵੀ ਤੁਸੀਂ ਕਰ ਸਕਦੇ ਹੋ। ਇਹ ਤਸਵੀਰਾਂ ਮਾਤਾ ਬੰਗਲਾ ਮੁਖੀ ਮੰਦਿਰ ਦੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਚੈਨਲ ਦੇ ਉੱਤੇ, ਬੰਗਲਾ ਮਾਤਾ ਦੀਆਂ ਤਸਵੀਰਾਂ ਨੇ ਇਹ ਮੰਦਿਰ ਦੀਆਂ। ਬਹੁਤ ਹੀ ਖੂਬਸੂਰਤੀ ਦਾ ਪ੍ਰਤੀਕ ਇਹ ਮੰਦਿਰ, ਜਿਹਦੇ ਵਿੱਚ ਅਲੱਗ-ਅਲੱਗ ਦੇਵਤਿਆਂ ਨੂੰ ਲੈ ਕੇ ਅਲੱਗ-ਅਲੱਗ ਮੂਰਤੀਆਂ ਬਣਾਈਆਂ ਹੋਈਆਂ ਨੇ। ਬੰਗਲਾ ਮੁਖੀ ਮਾਤਾ ਦਾ ਹਵਨ ਕੁੰਡ ਵੀ ਇੱਥੇ ਬਣਾਇਆ ਗਿਆ ਹੈ, ਜਿੱਥੇ ਬੰਗਲਾ ਮੁਖੀ ਮਾਤਾ ਦਾ ਤੁਸੀਂ ਹਵਨ ਦੇਖ ਰਹੇ ਹੋ, ਚੱਲ ਰਿਹਾ ਇਸ ਟਾਈਮ, ਔਰ ਹਵਨ ਕਰ ਵੀ ਸਕਦੇ ਹੋ, ਕਰਵਾ ਵੀ ਸਕਦੇ ਹੋ। ਗੀਤਾ ਮਾਤਾ ਦੇ ਮੰਦਿਰ ਦੇ ਐਂਡ ਦੇ ਵਿੱਚ ਵੀਰ ਬਜਰੰਗ ਬਲੀ ਜੀ ਦੀ ਪ੍ਰਤਿਮਾ ਸਜਾਈ ਗਈ ਆ, ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਔਰ ਮੰਦਿਰ ਦੀ ਖੂਬਸੂਰਤੀ ਨੂੰ ਚਾਰ ਚੰਦ ਲਾਉਂਦਾ ਇਹ ਜਿਹੜਾ ਇੱਕ ਵਾਟਰਫਾਲ ਆ, ਉਹ ਤੁਸੀਂ ਦੇਖ ਰਹੇ ਹੋ। ਇੱਕ ਫੁਹਾਰੇ ਲਾਏ ਹੋਏ ਨੇ। ਨਰਾਤਿਆਂ ਦੇ ਵਿੱਚ ਅਕਸਰ ਭਗਤਾਂ ਦਾ ਕਾਫੀ ਜ਼ਿਆਦਾ ਰਸ਼ ਦੇਖਣ ਨੂੰ ਮਿਲਦਾ ਹੈ, ਲੇਕਿਨ ਇਸ ਵਾਰ ਕਿੰਨੇ ਕੁ ਭਗਤ ਅੱਗੇ ਨਾਲੋਂ ਆਉਂਦੇ ਨੇ ਮੰਦਿਰ ਦੇ ਵਿੱਚ ਔਰ ਕਿੰਨੇ ਕੁ ਆਣ ਕੇ ਸੀਸ ਝੁਕਾਉਂਦੇ ਨੇ, ਉਸ ਸੰਬੰਧ ਦੇ ਵਿੱਚ ਇੱਥੇ ਦੇ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ। ਜੈ ਮਾਤਾ ਦੀ।
ਜੈ ਮਾਤਾ ਦੀ। ਸ਼੍ਰੀ ਗੀਤਾ ਮੰਦਰ ਵਿਕਾਸ ਨਗਰ ਦੇ ਵਿੱਚ ਜਗ੍ਹਾ ਜ਼ਿਆਦਾ ਹੈ। ਅਗਰ ਭਗਤ ਜ਼ਿਆਦਾ ਵੀ ਆ ਜਾਂਦੇ ਆ ਤਾਂ ਉਹ ਕਾਫੀ ਸੋਸ਼ਲ ਡਿਸਟੈਂਸ ਮੇਨਟੇਨ ਹੋ ਜਾਂਦਾ ਹੈ, ਲੇਕਿਨ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਸ਼ਰਧਾਲੂ ਆਉਣ, ਉਹਦੇ 'ਤੇ ਸੈਨੀਟਾਈਜ਼ ਹੱਥ ਕਰਕੇ ਆਉਣ ਅੰਦਰ ਔਰ ਆਪਣਾ ਮਾਸਕ ਵਗੈਰਾ ਪਾ ਕੇ ਆਉਣ।
ਸਰ, ਪਹਿਲਾਂ ਨਾਲੋਂ ਕਿੰਨਾ ਕੁ ਜ਼ਿਆਦਾ ਸੀਗਾ? ਪਹਿਲਾਂ ਕਿੰਨਾ ਕੁ ਕਰਾਊਡ ਹੁੰਦਾ ਸੀਗਾ, ਸੰਗਤਾਂ ਦੇ ਦਰਸ਼ਨ ਕਰਨ ਲਈ ਕਿੰਨੇ ਕੁ ਆਉਂਦੇ ਸੀ, ਇਸ ਵਾਰ ਕਿੰਨੇ ਕੁ ਆ ਰਹੇ ਨੇ?
ਨੋ ਡਾਊਟ ਫਰਕ ਤੇ ਹੈਗਾ ਇਸ ਵਾਰ, ਲੇਕਿਨ ਫਿਰ ਵੀ ਲੋਕ ਆ ਰਹੇ ਹੈ, ਗਾਹੇ ਬਗਾਹੇ ਆ ਰਹੇ ਹੈ, ਪਰ ਓਨਾ ਰਸ਼ ਨਹੀਂ ਹੈ ਕਿਉਂਕਿ ਕੋਵਿਡ ਦਾ ਇੱਕ ਡਰ ਬੈਠਿਆ ਹੋਇਆ ਲੋਕਾਂ ਦੇ ਮਨ 'ਚ ਵਿੱਚ। ਔਰ ਪੂਰਾ ਜਿਹੜੇ ਪ੍ਰੀਕਾਸ਼ਨ ਨਹੀਂ ਰੱਖਦੇ, ਅਸੀਂ ਉਹਨਾਂ ਨੂੰ ਬਾਹਰੋਂ ਹੀ ਤੋਰ ਦਿੰਦੇ ਹਾਂ। ਜਿਵੇਂ ਕਿਸੇ ਨੇ ਮਾਸਕ ਜਾਂ ਆਪਣਾ ਸੈਨੀਟਾਈਜ਼ ਨਹੀਂ ਕਰਦੇ ਤਾਂ ਅਸੀਂ ਉਹਨਾਂ ਨੂੰ ਬਾਹਰ ਤੋਰ ਦਿੰਦੇ ਹਾਂ, ਜਾਂ ਮਾਸਕ ਅਸੀਂ ਵੀ ਪ੍ਰੋਵਾਈਡ ਕਰਦੇ ਹਾਂ। ਕੋਈ ਭੁੱਲ ਕੇ ਰਹਿ ਜਾਂਦਾ ਕਿਸੇ ਦੇ ਘਰ ਤਾਂ ਉਹਨਾਂ ਨੂੰ ਅਸੀਂ ਮਾਸਕ ਦੇ ਦਿੰਦੇ ਹਾਂ।
ਇਹ ਸਾਰੀਆਂ ਫੈਸਿਲਿਟੀਆਂ ਮਾਸਕ ਵਗੈਰਾ, ਸੈਨੀਟਾਈਜ਼ਰ ਵਗੈਰਾ ਦੀਆਂ ਮੰਦਿਰ ਦੇ ਵਿੱਚ ਮੇਨ ਗੇਟ 'ਤੇ ਹੀ ਹੈ।
ਹਾਂ, ਅਵੇਲੇਬਲ ਹੈ। ਮੈਂ ਨਹੀਂ ਪਾਇਆ, ਲੇਕਿਨ ਮੈਂ ਹੁਣੇ ਉਤਾਰਿਆ ਤੁਹਾਡੇ ਕੋਲ। ਲੇਕਿਨ ਇਹ ਹੈ ਵੀ ਮਾਸਕ ਅਸੀਂ ਆਪ ਵੀ ਪਾ ਕੇ ਰੱਖਦੇ ਹਾਂ, ਸਾਡੇ ਬ੍ਰਾਹਮਣ ਵੀ ਪਾ ਕੇ ਰੱਖਦੇ ਆ, ਤਾਂ ਕਿ ਅਸੀਂ ਐਗਜ਼ਾਮਪਲ ਸੈੱਟ ਕਰੀਏ ਵੀ ਅਸੀਂ ਇਹ ਬਗੈਰ ਅਸੀਂ ਕੋਵਿਡ ਦੇ ਨਿਯਮਾਂ ਦੀ ਉਲੰਘਣਾ ਨਹੀਂ ਕਰ ਰਹੇ। ਇਹ ਹੈ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ ਬਾਕੀਆਂ ਨੂੰ?
ਮੈਸੇਜ ਇਹੀ ਹੈ ਜੀ, ਕੋਵਿਡ ਦਾ ਜਿਹੜਾ ਡਰ ਹੈ ਜਿਹੜਾ ਉਹ ਲੋਕਾਂ ਦੇ ਮਨ 'ਚ ਬਹੁਤ ਬੈਠ ਚੁੱਕਿਆ ਔਰ ਜਿਹੜੀ ਸਰਕਾਰੀ ਜਿਹੜੇ ਨਿਰਦੇਸ਼ ਨੇ ਉਹਨਾਂ ਨੂੰ ਪਾਲਣ ਕਰੀਏ। ਕੋਈ ਵੀ ਜਿਹੜੀਆਂ ਚੈਨਲ 'ਤੇ ਖਬਰਾਂ ਆਉਂਦੀਆਂ ਨੇ ਬਗੈਰ ਜਿਹੜੀਆਂ ਜਸਟ ਅਥੈਂਟੀਕੇਟਡ ਤੋਂ ਬਗੈਰ, ਉਹਨਾਂ ਨੂੰ ਨਾ ਆਪਾਂ ਸੁਣੀਏ, ਨਹੀਂ ਤਾਂ ਉਹਦੇ ਨਾਲ ਆਪਾਂ ਨੂੰ ਡਿਪਰੈਸ਼ਨ ਚੱਲ ਜਾਂਦੇ ਆ ਔਰ ਉਹ ਗੱਲਾਂ ਨੂੰ ਮੰਨ ਕੇ ਆਪਾਂ ਕਈ ਵਾਰੀ ਉਹ ਕੰਮ ਨਹੀਂ ਕਰਦੇ ਜਿਹੜਾ ਸਰਕਾਰ ਕਹਿ ਰਹੀ ਹੈ, ਉਹਦਾ ਆਪਾਂ ਨੂੰ ਫਿਰ ਨੁਕਸਾਨ ਉਠਾਉਣਾ ਪੈਂਦਾ ਜੀ। Thank you.
ਮੰਦਿਰ ਦੇ ਵਿੱਚ ਆਰਤੀ ਹੋ ਰਹੀ ਆ ਔਰ ਪੰਡਿਤ ਜੀ ਦੁਆਰਾ ਆਰਤੀ ਕੀਤੀ ਜਾ ਰਹੀ ਆ। ਆਰਤੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਕਿੰਨਾ ਪੁਰਾਣਾ ਮੰਦਿਰ ਆ, ਇਹਦਾ ਨਿਰਮਾਣ ਕਦੋਂ ਹੋਇਆ ਸੀ ਔਰ ਇਹ ਕਿਵੇਂ ਬਣਿਆ ਔਰ ਇਹਦੇ ਵਿੱਚ ਕੀ ਕੀ ਕਰਵਾਇਆ ਜਾਂਦਾ ਵਾ, ਔਰ ਇਹ ਸਾਰੀਆਂ ਗੱਲਾਂ ਅਸੀਂ ਇੱਥੋਂ ਦੇ ਪੰਡਿਤ ਜੀ ਨਾਲ ਕਰਾਂਗੇ ਔਰ ਉਹਨਾਂ ਨੂੰ ਪੁੱਛਾਂਗੇ ਕਿ ਇਹ ਮਾਤਾ ਜੀ ਦੀਆਂ ਇਹ ਜਿਹੜੀ ਹੈ ਨਵਰਾਤਰੇ ਆ, ਨਵਰਾਤਰਿਆਂ ਨੂੰ ਲੈ ਕੇ ਕੀ ਕੀ ਤਿਆਰੀਆਂ ਨੇ ਔਰ ਕਿੰਨੇ ਕੁ ਸ਼ਰਧਾਲੂ ਇੱਥੇ ਆਉਂਦੇ ਨੇ। ਨਮਸਕਾਰ ਪੰਡਿਤ।
ਰਾਮ ਰਾਮ ਜੀ। ਜੀ।
ਪੰਡਿਤ ਜੀ, ਸਭ ਤੋਂ ਪਹਿਲਾਂ ਇਹ ਗੀਤਾ ਮਾਤਾ ਮੰਦਿਰ ਦਾ ਨਿਰਮਾਣ ਕਦੋਂ ਹੋਇਆ ਸੀ?
श्री गीता मंदिर विकास नगर पखवाल रोड में जो मंदिर जो बना है आपने, जहाँ पर आज आप अपनी हाजिरी लगा रहे हैं, यह मंदिर 1991 से इसका जो नींव ग्रह जो रखा गया था, तो और 1992 में महामाई का स्वरूप सबसे पहले गणेश परिवार, शिव परिवार और माता दुर्गा और माता काली जी का यहाँ पर जो है मूर्ति स्थापना करवाई गई।
और 92 से लेकर के 1992 से लेकर के निरंतर जो है यहाँ पर मंदिर भी बनते रहे, मूर्तियाँ भी स्थापित होती रही और निर्माण कार्य भी निरंतर। और निर्माण कार्य का यहाँ का एक विशेष मैं कहूँगा कि निरंतर कार्य यहाँ पर चलता है, निरंतर। मतलब भगवती महामाई की कृपा अभी तक ऐसे चल रही है कि किसी प्रकार से कोई कमी नहीं होने देती है, है ना। इतना बड़ा मंदिर को का रूप जो दिया गया है, तो उस रूप को संवारना सजाना, उसके लिए तो धन की व्यवस्था होती है ना, व्यवस्थित होना चाहिए। तो धन के बारे में अगर जाना जाए तो मंदिर के पास कोई ऐसी कोई अलग सी कोई वो प्रॉपर्टी नहीं है जिससे कोई वो किराया ले रहा हो, दुकानें हो कि कोई किराए का कोई समाधान साधन हो, ऐसा कुछ नहीं है। मंदिर पे कोई ऐसा साधन नहीं है पैसे के लिए, लेकिन फिर भी यहाँ पर कार्य इतना निरंतर और प्रगति से चलता रहता है कि किसी की कोई सीमा नहीं है। तो यहाँ की जो व्यवस्था है मंदिर कमेटियों के द्वारा बहुत अच्छी तरह से होती है। और
ਨੂੰ ਲੈ ਕੇ ਕੀ ਇੰਤਜ਼ਾਮ ਨੇ?
नवरात्रे के हिसाब से हर नवरात्रों पर सबसे पहले हम कहेंगे काफ़ी देर से चल रहा है, भगवती महामाई की 108 जो अखंड ज्योतियाँ जो चलती है, ये सेवा भी जो है मंदिर कमेटी के द्वारा आरंभ होती रहती है, हर साल करते हैं। महीने में जो साल भर में दो जो नवरात्रे हमारे आते हैं, तो नवरात्रों पे जो है सबसे पहले तो यहाँ पर देखो, जैसा आजकल ये महामारी का जो चल रहा समय, ये बड़ा दयनीय है समय, और इसके बारे में सबसे पहले तो जो यहाँ पर सैनिटाइज़र वगैरह वगैरह और सब कुछ व्यवस्था मंदिर की तरफ से करवा रही हैं। लोग मत्था टेकने आते हैं तो सबसे पहले वो अपने आप में सैनिटाइज़ करते हैं। यहाँ मशीन भी है और टेम्परेचर मशीन भी है, और जो टेम्परेचर को देखती है। और उसके बाद जो है लोगों को सलाह देते हैं कि भाई सब लोग अपना अपना ध्यान रखें और कम से कम लोगों को यहाँ पर मंदिर मत्था टेकने के लिए, ये नहीं कि कोई रश, कोई भीड़, कोई ऐसा कुछ नहीं है। तो लोगों को जो है और समय से जो है व्यवस्था कर रहे हैं, लोगों की तरफ से भी सचेत कर रहे हैं कि लोग इस महामारी का भी ध्यान रखें और अपना भी ध्यान रखें। और मंदिर कमेटी इस मैनेजमेंट को सब तरह से देख रही है।
पंडित जी, एक आपके मंदिर की ओर से ये एक बोर्ड लगा हुआ है, नवरात्रों के पावन अवसर पर संकल्प लें बेटी बचाएं।
जी, बेटी का जो संकल्प है <clears throat> मंदिर कमेटी के द्वारा काफ़ी समय से ये चल रहा है कि जो ये भ्रूण हत्या का जो लोगों ने मन में मानसिकता जो ले आई थी कि भाई कन्या नहीं होनी चाहिए, है ना, तो बेटे को लोग जो है बहुत सहानुभूति देते हैं, बहुत मान देते हैं और बेटियों को नहीं दे रहे हैं। तो ये संकल्प के लिए हमारे मंदिर के महासचिव प्रदीप ढल जी जो अपने इस संकल्प से प्रतिबद्ध रहे और उन्होंने जो है समाज के तरफ इसको चला रहे हैं, इस संदेश को दे रहे हैं कि भाई बेटी को जो बचाना है, बेटे को बिगाड़ना नहीं है, बेटी को जो संवारना है, सुधारना है, पढ़ाना है। और ऐसा मतलब संकल्प दे रहे हैं, लोगों को हिदायत दे रहे हैं कि भाई कन्या को मान, क्योंकि माँ तो वही माँ, वो कन्या ही एक माँ बनती है, वही बेटी बनती है, वही बहू बनती है, वही किसी की सास बनती है, है ना। हाँ, महामाई का जो स्वरूप आप देख रहे हैं, रत्नों से बना हुआ स्वरूप है और इसमें जो है सभी रत्न जो नवग्रह की जो रत्न होते हैं उससे बनवाया गया है। और इसमें कम से कम 25 किलो सारे रत्न जो है जोड़ करके उससे मूर्ति को तैयार कराया गया, सजाया गया मतलब। तो इसके साथ जो चिंतामणि का स्वरूप है, जो पिछले साल इस महामारी के तरफ से नहीं जा सके मंदिरों में या चिंतामणि में मंदिर में, तो उनका स्वरूप यहाँ पर दिया गया है। तो लोग मत्था टेकें। और Navratri के 9 रूप हैं। प्रथमं शैलपुत्रीश, द्वितीयं ब्रह्मचारिणी, तृतीयं चंद्रघंटेशु, कुष्मांडे चतुर्थकं, पंचमं स्कंदमाता, षष्ठम कात्यायनी च, सप्तमं कालरात्रि महागौरी, अष्टमं नवमं शिवधात्री च नवदुर्गा प्रकृति। 9 दिन के 9 नवरात्रि, शैलपुत्री से लेकर के, ब्रह्मचारिणी से लेकर के, चंद्रघंटा से लेकर, कुष्मांडा से लेकर के, ये इन 9 रूप मैंने अभी आपको जो बताए हैं, ये सब भक्तों के हित को करने वाली, अच्छा करने वाली ये शक्ति अलग अलग दिन की अलग अलग महिमा है। बहुत लंबा विस्तारीकरण है, तो अलग अलग शक्तियों की अलग अलग महिमा बताई गई है। तो ये नवरात्रों में एक पुंज जो है वो दुर्गा का है, इसी में एक महाकाली भी है और माँ लक्ष्मी और माँ सरस्वती भी है। नमो वयं वैश्रवणाय कुर्महे नमे कामान काम कामाय मह्यं कामेश्वरो वैष्णवो ददातु। ओम कुबेराजाय वैष्णवाय महाराजाय। ओम विशत चक्षुरत विशत मुखो विशत बाहुरत सत्वा संभाव्यां दमद संपतया वा भूमि जनयन्तदेव एकः। ॐ एकदन्ताय विद्महे वक्रतुण्डाय धीमहि तन्नो दन्ती प्रचोदयात्। ॐ वेदान्तनाथाय विद्महे हिरण्यगर्भाय धीमहि तन्नो ब्रह्मा प्रचोदयात्। ॐ कात्यायनी विद्महे कन्याकुमारी धीमहि तन्नो दुर्गे प्रचोदयात्। ॐ तत्पुरुषाय विद्महे वायु महादेवाय धीमहि तन्नो रुद्रः प्रचोदयात्। ॐ अंजनी सुताय विद्महे वायुपुत्राय धीमहि तन्नो हनुमन्तः प्रचोदयात्। ॐ महालक्ष्मी विद्महे विष्णुपत्नी धीमहि तन्नो लक्ष्मी प्रचोदयात्। ॐ नारायणाय विद्महे वासुदेवाय धीमहि तन्नो विष्णु प्रचोदयात्। त्वमादिदेवा पुरुषा पुराणां त्वमस्य विश्वस्य परं निदानं वेदस्य वेदं परं च धामं त्वया बुधा विश्वानन्तरूपा। ॐ मूकां करोति वाचालं पङ्गुं यत्कृपा तमहं वन्दे परमानन्दमाधवम्। आकाशं पतितं तोय यथा गतिं सागरं सर्वदेव नमस्कारं। केशवं प्रति गच्छति केशवं क्लेशनाशाय।
ਇਹ ਤਸਵੀਰਾਂ ਸਨ ਗੀਤਾ ਮਾਤਾ ਮੰਦਿਰ ਦੀਆਂ, ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ ਆਪਣੇ ਚੈਨਲ ਰਾਹੀਂ। ਨਵਰਾਤਰਿਆਂ ਦੇ ਲਈ ਇਹ ਸਪੈਸ਼ਲ ਸਾਡੀ ਰਿਪੋਰਟ ਸੀ SMZ ਵੱਲੋਂ, ਜਿਹੜੀ ਤੁਹਾਨੂੰ ਨਵਰਾਤਰਿਆਂ ਦੇ ਮਾਤਾ ਦੇ ਦਰਸ਼ਨ ਕਰਾਏ ਨੇ।
ਔਰ ਜਿਹੜੇ ਘਰ ਦੇ ਵਿੱਚ ਬੈਠੇ ਦਰਸ਼ਨ ਕਰ ਸਕਦੇ ਨੇ, ਜਿਹੜੇ ਨਹੀਂ ਮੰਦਰਾਂ ਦੇ ਵਿੱਚ ਜਾਂਦੇ ਕਰੋਨਾ ਤੋਂ ਡਰਦੇ, ਉਹ ਘਰ ਦੇ ਵਿੱਚ ਬੈਠ ਕੇ ਮਾਤਾ ਦੇ ਦਰਸ਼ਨ ਕਰ ਸਕਦੇ ਨੇ, ਇਸ ਮੰਦਿਰ ਦੇ ਦਰਸ਼ਨ ਕਰ ਸਕਦੇ ਨੇ, ਮਹਾਮਾਈ ਦੇ ਸਰੂਪਾਂ ਦੇ ਦਰਸ਼ਨ ਕਰ ਸਕਦੇ ਨੇ। ਕੈਮਰਾ ਪਰਸਨ ਹਰਜੀਤ ਦੇ ਨਾਲ ਰਕੇਸ਼ ਦੀ ਰਿਪੋਰਟ।